ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਬਟਾਲਾ ਰੋਡ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਘਰ ਦੇ ਵਿੱਚ ਇੱਕ ਮਹਿਲਾ ਇਕੱਲੀ ਸੀ ਤਾਂ ਉਸ ਤੋਂ ਬਾਅਦ ਕੁਝ ਲੋਕ ਉਸ ਦੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਉਸ ਨੂੰ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਲੁੱਟ ਦੇ ਇਰਾਦੇ ਨਾਲ ਜਿਹੜੀ ਹੈ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਤੇ ਘਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਘਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਵੇਲੇ ਇਸ ਘਰ ਦੇ ਅੰਦਰ ਜਿਹੜੀ ਹੈ ਉਹ ਮਹਿਲਾ ਰਹਿੰਦੀ ਸੀ ਔਰ ਉਸ ਦਾ ਇੱਕ ਬੇਟਾ ਹੈ ਜੋ ਕਿ ਪ੍ਰਾਈਵੇਟ ਜੌਬ ਕਰਦਾ ਹੈ। ਉਹ ਸਵੇਰੇ ਨੌਕਰੀ ਤੇ ਚਲੇ ਜਾਂਦਾ ਸੀ ਤਾਂ ਉਸ ਤੋਂ ਬਾਅਦ ਮਹਿਲਾ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ ਤੇ ਘਰ ਦੇ ਬਾਹਰ ਦੋ ਦੁਕਾਨਾਂ ਵੀ ਨੇ, ਜਿਹੜੀਆਂ ਕਿ ਦੁਕਾਨਾਂ ਅਕਸਰ ਇੱਕ ਦੁਕਾਨ ਬੰਦ ਰਹਿੰਦੀ ਤੇ ਦੂਸਰੀ ਖੁੱਲ੍ਹੀ ਰਹਿੰਦੀ ਸੀ। ਪਰ ਇਸ ਰਸਤੇ ਰਾਹੀਂ, ਇਹ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਇਸ ਰਸਤੇ ਰਾਹੀਂ ਨੌਜਵਾਨ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਇਸ ਘਰ ਦੇ ਅੰਦਰ ਲੁੱਟਪਾਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉਸ ਤੋਂ ਬਾਅਦ ਜਦੋਂ ਮਹਿਲਾ ਉਸ ਦਾ ਵਿਰੋਧ ਕਰਦੀ ਹੈ ਤਾਂ ਉਸ ਤੋਂ ਬਾਅਦ ਉਸ ਦਾ ਨਾਲ ਵੀ ਇੱਕ ਗਲਤ ਕੰਮ ਕੀਤਾ ਜਾਂਦਾ ਹੈ। ਤਾਂ ਸਾਡੇ ਨਾਲ ਇਲਾਕੇ ਦੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਘਟਨਾ ਵਾਪਰੀ ਹੈ ਜੀ?
ਵਿਜੇ ਨਗਰ, ਗਲੀ ਨੰਬਰ 4 ਏ, ਬਟਾਲਾ ਰੋਡ। ਅੱਜ ਕੋਈ ਸ਼ਾਮ ਦੇ ਟਾਈਮ, ਮੇਰਾ ਖਿਆਲ ਆਂਟੀ ਇਕੱਲੇ ਸੀਗੇ ਘਰ।
ਜੀ।
ਤੇ ਕੋਈ ਅਣਪਛਾਤੇ ਆਏ ਆ ਜਿਹੜੇ ਕਿ ਅੰਦਰ ਵੜ ਕੇ, ਗੇਟ ਨੂੰ ਹੋੜਾ ਲੱਗਾ ਸੀਗਾ, ਹੋੜਾ ਖੋਲ੍ਹ ਕੇ ਅੰਦਰ ਗਏ ਆ ਤੇ ਅੰਦਰ ਲੁੱਟ ਖੋਹ ਕਰਕੇ ਤੇ ਨਾਲ ਹੀ ਉਹਨਾਂ ਨੂੰ ਗਲਾ ਘੋਟ ਕੇ ਤੇ ਉਹਨਾਂ ਦੀ ਮਤਲਬ ਡੈਥ ਹੋ ਗਈ।
ਤੇ ਸਰ, ਇਹ ਆਪਣਾ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ ਕੋਈ ਟਾਈਮ ਦਾ ਪਤਾ ਨਹੀਂ ਜੀ, ਇਹ ਸੀਸੀਟੀਵੀ ਫੁਟੇਜ ਵੇਖਣਗੇ ਆਪਣਾ, ਪੁਲਿਸ ਆ ਗਈ ਹੈ ਜੀ, ਇਹ ਆਪਣਾ ਕੰਮ ਕਰ ਰਹੇ ਆ, ਦੇਖ ਰਹੇ ਆ ਸਾਰਾ ਤੇ ਉਹ ਤੋਂ ਹੀ ਕਲੀਅਰ ਹੋਏਗਾ ਜੀ ਕਿਹੜੇ ਟਾਈਮ ਤੇ ਆਏ, ਕਿਉਂਕਿ ਲੇਡੀਜ਼ ਇਕੱਲੇ ਹੀ ਘਰ, ਲੜਕਾ ਉਹਨਾਂ ਦਾ ਜੌਬ ਕਰਦਾ, ਦਵਾਈਆਂ ਦਾ ਕੰਮ ਕਰਦਾ, ਉਹ ਆਪਣੇ ਜੌਬ ਤੇ ਗਿਆ ਸੀਗਾ। ਉਹ ਜਦੋਂ ਆਇਆ ਨਾ 8:15 ਵਜੇ ਘਰ, ਉਹਨੇ ਦੇਖਿਆ ਗੇਟ ਥੋੜ੍ਹਾ ਜਿਹਾ ਖੁੱਲ੍ਹਾ ਹੋਇਆ ਸੀਗਾ, ਹੋੜਾ ਵੀ ਨਹੀਂ ਲੱਗਾ। ਉਹ ਜਦੋਂ ਅੰਦਰ ਗਿਆ ਵਾ ਤੇ ਉਹਨੇ ਲਾਈਟ ਜਗਾਈ ਤੇ ਅੰਦਰ ਦੇਖਿਆ ਡੈੱਡ ਬੋਡੀ ਪਈ ਹੋਈ ਹੈ।
ਕਿੰਨੇ ਦੀ ਲੁੱਟ ਹੋਈ, ਕੋਈ ਪਤਾ ਲੱਗਾ ਜੀ?
ਇਹ ਕੋਈ ਆਈਡੀਆ ਨਹੀਂ ਹੈਗਾ ਜੀ ਕਿੰਨੇ ਦਾ। ਵੈਸੇ ਤੇ ਹੈ ਤੇ ਗਰੀਬ ਪਰਿਵਾਰ ਹੀ ਆ, ਕੋਈ ਏਡੇ ਲੈਂਡਲਾਰਡ ਨਹੀਂ ਸੀਗੇ ਮਤਲਬ, ਪਰ ਬੜੀ ਇਹ ਘਿਨੌਣੀ ਹਰਕਤ ਕੀਤੀ ਜਿੰਨੇ ਵੀ ਆ, ਮਤਲਬ ਇਹ ਨਸ਼ੇੜੀਆਂ ਦਾ ਹੀ ਕੰਮ ਹੈ ਜੀ। ਜਿੱਥੋਂ ਤੱਕ ਇਹ ਆ ਕਿ ਉੱਦਾਂ ਤੇ ਸਾਡਾ ਇਹ ਬਾਜ਼ਾਰ ਬਹੁਤ ਚੱਲਦਾ, ਆਉਂਦੇ ਜਾਂਦੇ ਆ ਲੋਕ, ਦਿਨ ਦਿਹਾੜੇ ਇਹੋ ਜਿਹਾ ਕੰਮ ਹੁੰਦਾ। ਇਹਦੇ ਵਾਸਤੇ ਪ੍ਰਸ਼ਾਸਨ ਨੂੰ ਮਤਲਬ ਪੂਰਾ ਜ਼ੋਰ ਲਾ ਕੇ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰੀ ਹੋਣੀ ਚਾਹੀਦੀ ਬੰਦੇ ਦੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਇਲਾਕੇ ਦੀ ਵੀ ਤਸਵੀਰਾਂ ਦਿਖਾ ਸਕਦੇ ਆ ਕਿ ਕਾਫੀ ਇੱਕ ਸੰਘਣਾ ਇਲਾਕਾ ਹੈ ਔਰ ਗਲੀ ਨੰਬਰ 4 ਜੋ ਹੈ ਅੰਮ੍ਰਿਤਸਰ ਦੇ ਵਿਜੇ ਨਗਰ ਇਲਾਕੇ ਦੀ ਹੈ ਗਲੀ ਨੰਬਰ 4। ਔਰ ਇੱਥੇ ਤੁਸੀਂ ਦੇਖੋ, ਛੋਟੀ ਗਲੀ ਹੈ, ਬਾਹਰ ਮੇਨ ਰੋਡ ਹੈ। ਮੇਨ ਰੋਡ ਦੇ ਬਿਲਕੁਲ ਐਂਟਰ ਕਰਦੇ ਸਾਰੀ ਗਲੀ ਦੇ ਵਿੱਚ ਇਹ ਘਰ ਪੈਂਦਾ ਹੈ। ਤਾਂ ਉਸ ਦੇ ਘਰ ਦੇ ਬਾਹਰ ਇੱਕ ਸੀਸੀਟੀਵੀ ਕੈਮਰਾ ਵੀ ਲੱਗਾ ਹੈ, ਜਿਸ ਦੀ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਕਿ ਇਸ ਸੀਸੀਟੀਵੀ ਕੈਮਰੇ ਦੇ ਵਿੱਚ ਉਸ ਸ਼ਖਸ ਦੇ ਬਾਰੇ ਜ਼ਰੂਰ ਪਤਾ ਲੱਗਾ ਹੋਏਗਾ ਕਿ ਜੋ ਉਸ ਘਰ ਦੇ ਅੰਦਰ ਮੌਜੂਦ ਸੀ। ਔਰ ਉਸ ਤੋਂ ਬਾਅਦ ਪੂਰੀ ਤਸਵੀਰ ਤੁਹਾਨੂੰ ਦੇਖ ਸਕਦੇ ਹੋ ਕਿ ਇੱਥੇ, ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਪੂਰਾ ਇਲਾਕਾ ਸੀਸੀਟੀਵੀ ਦੇ ਨਾਲ ਇਸ ਲੈਸ ਹੈ ਔਰ ਇਹ ਜਿਹੜੇ ਦੋ ਕੈਮਰੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਸ ਦੇ ਵਿੱਚ ਉਹ ਉਹਨਾਂ ਦੀ ਜਿਹੜੀ ਹੈ ਜ਼ਰੂਰ ਤਸਵੀਰ ਕੈਦ ਹੋਈ ਹੋਏਗੀ। ਤੇ ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਤਸਵੀਰਾਂ ਰਾਹੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਇਲਾਕਾ ਵੀ ਤੁਹਾਨੂੰ ਦਿਖ ਰਿਹਾ। ਪੁਲਿਸ ਇਨਵੈਸਟੀਗੇਸ਼ਨ ਇਸ ਵੇਲੇ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਪੁਲਿਸ ਵੱਲੋਂ ਇੱਥੇ ਘੋਖ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਇਸ ਵੇਲੇ ਇਸ ਇਲਾਕੇ ਦੀਆਂ, ਵਿਜੇ ਨਗਰ ਦੀਆਂ, ਜਿਹੜੀਆਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸੁਨੀਤਾ ਨਾਮ ਦੀ ਮਹਿਲਾ ਜੋ ਇਸ ਘਰ ਦੇ ਵਿੱਚ ਸੀ ਉਹਦਾ। ਹਾਂਜੀ ਭੈਣ ਜੀ, ਕੋਈ ਲੜਾਈ ਝਗੜਾ ਸੀ ਕਿਸੇ ਨਾਲ?
ਨੋ ਨਾ, ਉਹ ਕਿਸੇ ਨਾਲ, ਇਹ ਦੇਖੋ ਆਂਢੀ ਗੁਆਂਢੀ ਸਾਰੇ।
ਆਵਾਜ਼ ਵੀ ਨਹੀਂ ਸੁਣੀ ਉਹਨਾਂ ਦੀ।
ਕੋਈ ਨਹੀਂ, ਨਹੀਂ, ਕੋਈ ਇਹੋ ਜਿਹੀ ਉਹਨਾਂ ਦੀ ਝਗੜੇ ਵਾਲੀ ਕੋਈ ਗੱਲ ਨਹੀਂ। ਉਹ ਕਰਨ ਜੋਗੇ ਹੀ ਨਹੀਂ ਸੀ, ਸਰੀਰਕ ਤੌਰ ਤੇ ਵੀ ਠੀਕ ਨਹੀਂ ਸੀ ਹੈਗੇ, ਕਿਉਂਕਿ ਉਹਨਾਂ ਦੇ ਚੁੱਲ੍ਹਾ ਜਿਹੜਾ ਫ੍ਰੈਕਚਰ ਹੋਇਆ ਸੀ ਸਰਦੀਆਂ 'ਚ, ਤੁਰਦੇ ਵੀ ਬੜੀ ਸਲੋ ਸੀ, ਏਜ ਅਕੋਰਡਿੰਗ ਉਹਨਾਂ ਦੀ ਆਵਾਜ਼ ਵੀ ਨਹੀਂ ਸੀ ਇੰਨੀ ਹੈਗੀ।
ਤੇ ਕਿਉਂ, ਕਿਸ ਤਰ੍ਹਾਂ ਹੋਇਆ? ਕੋਈ ਲੁੱਟ ਵਾਸਤੇ ਹੋਈ ਹੈ?
ਜੋ ਅੰਦਰ ਤੁਸੀਂ ਦੇਖ ਕੇ ਆਏ, ਅਲਮਾਰੀ ਖੁੱਲੀ ਹੈ, ਇੱਥੋਂ ਹੀ ਅੰਦਾਜ਼ਾ ਅੰਦਰ ਲੁੱਟ ਵਾਸਤੇ ਆਏ।
ਤਾਂ ਬਿਲਕੁਲ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਲਾਕੇ ਦੇ ਲੋਕ ਜਿਹੜੇ ਨੇ ਇਸ ਵੇਲੇ ਦੁਖੀ ਨੇ ਔਰ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰਕਾਰ ਲਾਅ ਐਂਡ ਆਰਡਰ ਜਿਹੜਾ ਹੈ ਕਿ ਜਿਹੜਾ ਕਿ ਸਭ ਤੋਂ ਵੱਡਾ ਇਸ ਵੇਲੇ ਸਵਾਲ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਤੇ ਉਸ ਦੇ ਵਿੱਚ ਇੱਕ ਨਵੀਂ ਘਟਨਾ ਵਾਪਰੀ ਹੈ ਜਿਹਦੇ ਵਿੱਚ ਕਿ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ। ਤਾਂ ਫਿਲਹਾਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੂਰੇ ਇਲਾਕੇ ਦੀ ਤਸਵੀਰ ਵੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਆਓ ਜਾਣਦੇ ਹਾਂ ਕੀ ਕਹਿਣਾ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਅਧਿਕਾਰੀ।
ਨੂੰ ਹਲੇ ਇਨਫੋਰਮੇਸ਼ਨ ਆਈ ਸੀ ਜੀ, ਕੋਈ ਡੈੱਡ ਬੋਡੀ ਮਿਲੀ ਹੈ, ਇੱਕ ਸੁਨੀਤਾ ਨਾਂ ਦੀ ਲੇਡੀ ਹੈ, ਆਲਮੋਸਟ 70 ਸਾਲ ਦੀ ਬਜ਼ੁਰਗ ਲੇਡੀ ਹੈ। ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਤੇ ਉਹਨਾਂ ਦੀ ਡੈਥ ਹੋ ਗਈ ਹੈ, ਸੋ ਇਸ ਕਰਕੇ ਆਪਾਂ ਆ ਗਿਆ ਤੇ ਉਹਦੀ ਜਾਂਚ ਕਰ ਰਹੇ ਜੀ ਕੀ ਹੋਇਆ।
ਸਰ, ਕੀ ਕਾਰਨ ਰਿਹਾ, ਕਤਲ ਕਿਉਂ ਕੀਤਾ ਗਿਆ?
ਉਹ ਕਤਲ ਦੇ ਕਾਰਨ ਅਸੀਂ ਜਾਂਚ ਕਰ ਰਹੇ ਜੀ, ਅਜੀ ਪੜਤਾਲ ਕਰ ਰਹੇ ਹਾਂ, FIR ਦਰਜ ਕਰਕੇ ਫਿਰ ਅਗਲੇਰੀ ਕਾਰਵਾਈ ਕੀਤੀ ਜਾਵੇ।
ਸਰ, ਉਹ ਕਹਿੰਦੇ ਕਿ ਲੁੱਟਪਾਟ ਵੀ ਘਰ 'ਚ ਕੀਤੀ ਗਈ ਹੈ।
ਉਹ ਆਪਾਂ ਦੇਖ ਰਹੇ ਜੀ, ਸਾਰਾ ਐਂਗਲਸ ਵੀ ਦੇਖ ਰਹੇ, ਉਹ ਕਰ ਰਹੇ।
ਨਹੀਂ, ਪਰ ਸਰ, ਪਰ ਮੁੱਢਲੀ ਜਾਂਚ ਕੀ ਨਜ਼ਰ ਆਇਆ ਕਿ ਕੌਣ ਬੰਦੇ ਸੀ, ਕੀ ਸੀ, ਕੀ ਕਾਰਨ ਰਿਹਾ?
ਉਹ ਹਲੇ ਜੀ ਆਪਾਂ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਜੀ, ਸਾਰਾ ਐਵੀਡੈਂਸ ਇਕੱਠਾ ਕਰ ਰਹੇ ਅੰਦਰ। ਇਸ ਕਰਕੇ ਆਪਾਂ ਥੋੜਾ ਲੇਟ ਵੀ ਹੋ ਗਿਆ, ਅੰਦਰ ਜਾ ਕੇ ਸਾਰਾ ਐਵੀਡੈਂਸ ਤੇ ਕਲੂਜ਼ ਆਪਾਂ ਚੈੱਕ ਕਰ ਰਹੇ ਹਾਂ। तो ਜਲਦ ਤੋਂ ਜਲਦ ਜਿਨ੍ਹਾਂ ਨੇ ਵੀ ਕਤਲ ਕੀਤਾ ਉਹਨਾਂ ਦਾ ਗ੍ਰਿਫਤਾਰ ਹੋ ਜਾਊਗਾ।
ਅੱਛਾ ਸਰ, ਇਹ ਸੀਸੀਟੀਵੀ ਫੁਟੇਜ, ਕਿਉਂਕਿ ਸੀਸੀਟੀਵੀ
ਸੀਸੀਟੀਵੀ ਫੁਟੇਜ ਦੀ ਆਪਾਂ ਜਾਂਚ ਕਰ ਰਹੇ ਜੀ, ਚੈੱਕ ਕਰ ਰਹੇ ਹਲੇ।
ਪਰ ਸਰ, ਘਰ 'ਚ ਲੁੱਟ ਕਿੰਨੇ ਕੁ ਦੀ ਹੋਈ ਹੈ, ਕੁਝ ਪਤਾ ਲੱਗਾ ਜੀ?
ਲੁੱਟ ਖੋਹ ਦੀ ਆਪਾਂ ਡਿਟੇਲਸ ਹਲੇ ਕੁਝ ਨਹੀਂ ਹੈ ਜੀ, ਐਸਾ ਅਸੀਂ ਸਾਰਾ ਐਂਗਲਸ ਦੇਖ ਰਹੇ ਹਾਂ। ਹਲੇ ਸਾਡੇ ਸਾਹਮਣੇ ਕੋਈ ਲੁੱਟ ਖੋਹ ਦੀ ਗੱਲ ਸਾਹਮਣੇ ਨਹੀਂ ਹੈ।
ਤੇ ਸਰ, ਇਹਨਾਂ ਨਾਲ ਪਹਿਲੇ ਵੀ ਕੋਈ ਲੁੱਟਪਾਟ ਹੋਈ ਹੈ ਇਦਾਂ ਦੀ ਕਦੀ?
ਉਹ ਆਪਾਂ ਚੈੱਕ ਕਰ ਰਹੇ ਜੀ, ਉਹ ਸਾਰਾ ਵੈਰੀਫਿਕੇਸ਼ਨ ਕਰ ਰਹੇ ਹਾਂ।
ਤੇ ਸਰ, ਕਿੰਨਾ ਸੰਗੀਨ ਮਾਮਲਾ ਕਿ ਇੱਕ ਲੇਡੀ ਜਿਹੜੀ ਘਰ ਇਕੱਲੀ ਸੀ?
ਬਹੁਤ ਸੰਗੀਨ ਮਾਮਲਾ ਹੈ ਜੀ।
ਉਹ ਲੇਡੀ ਤੁਰ ਵੀ ਨਹੀਂ ਸਕਦੀ ਸੀ।
ਕੀ ਜੀ?
ਤੁਰ ਵੀ ਨਹੀਂ ਸਕਦੀ ਸੀ।
ਹਾਂ, ਚੱਲ ਵੀ ਨਹੀਂ ਸੀ, 70 ਸਾਲ ਦੀ ਲੇਡੀ ਸੀ ਤੇ ਉਹਦੇ ਹੱਥ ਦੇ ਵਿੱਚ ਉਹ ਸਟਾਫ ਵੀ ਸੀ।
ਅੱਛਾ ਸਰ, ਕੀ ਉਹਨਾਂ ਦਾ ਪਰਚਾ ਦਰਜ ਕੀਤਾ ਗਿਆ ਸੀ?
ਉਹ ਕਤਲ ਦੀ ਪਰਚਾ ਕੀਤਾ ਜੀ ਹਲੇ, ਪ੍ਰਾਈਮਾ ਫੇਸੀ ਮਰਡਰ ਹੀ ਸਾਨੂੰ ਪਤਾ ਲੱਗਿਆ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਸਾਹਮਣੇ, ਉਹਦੇ ਵਾਸਤੇ ਆਪਾਂ ਕਾਰਵਾਈ ਕਰਾਂਗੇ।
ਤੁਸੀਂ ਵੇਖ ਸਕਦੇ ਹੋ, ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਹੈ ਮਾਮਲਾ ਦਰਜ ਕਰਕੇ ਪੜਤਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦੀ ਦੋਸ਼ੀਆਂ ਨੂੰ ਕਾਬੂ ਕੀਤਾ ਜਾਏਗਾ। ਲੇਕਿਨ ਦਿਨ ਦਿਹਾੜੇ ਹੋਈ ਇਸ ਘਟਨਾ ਨੇ ਇੱਕ ਵਾਰ ਫਿਰ ਪੁਲਿਸ ਤੰਤਰ ਦੇ ਸਵਾਲੀਆ ਨਿਸ਼ਾਨ ਖੜੇ ਨੇ ਕਿ ਆਖਿਰਕਾਰ ਅਗਰ ਕੋਈ ਵਿਅਕਤੀ ਚੋਰੀ ਦੇ ਇਰਾਦੇ ਨਾਲ ਇਸ ਘਰ ਦੇ ਅੰਦਰ ਵੜਿਆ ਹੈ ਤਾਂ ਦਿਨ ਦਿਹਾੜੇ ਇੰਨੇ ਹੌਸਲੇ ਕਿਵੇਂ ਬੁਲੰਦ ਹੋ ਜਾਂਦੇ ਨੇ ਕਿ ਇੱਕ ਸ਼ਖਸ ਵੱਲੋਂ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਫਿਲਹਾਲ ਹੁਣ ਦੇਖਣਾ ਹੈਗਾ ਪੁਲਿਸ ਇਸ ਮਾਮਲੇ ਨੂੰ ਹੱਲ ਕਰਨ ਦੇ ਵਿੱਚ ਕਿੰਨੀ ਕਾਮਯਾਬ ਹੁੰਦੀ ਹੈ। ਲੇਕਿਨ ਵੱਡਾ ਮਾਮਲਾ ਅੰਮ੍ਰਿਤਸਰ ਵਿਖੇ ਵਾਪਰਿਆ, ਜਿੱਥੇ ਕਿ ਘਰ ਦੇ ਅੰਦਰ ਇੱਕ ਔਰਤ ਦਾ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਪੜਤਾਲ ਕਰ ਰਹੀ ਹੈ ਕਿ ਕਦੋਂ ਦੋਸ਼ੀ ਉਸ ਦੀ ਗ੍ਰਿਫਤ 'ਚ ਹੋਣਗੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।